ਦੋਸਤੋ, ਦੁਨੀਆ ਦਾ ਸਭ ਤੋਂ ਐਡਵਾਂਸ ਮੁਲਕ ਬ੍ਰੇਕਫਾਸਟ ਬਾਰੇ ਤੇ ਫਾਸਟਿੰਗ ਬਾਰੇ ਕੀ ਵਿਚਾਰ ਰੱਖਦਾ? ਇਸ ਰੀਲ ਦੇ ਵਿੱਚ ਮੈਂ ਤੁਹਾਨੂੰ ਜੋ ਵੀ ਦੱਸਾਂਗਾ, ਸਭ American Nutrition, American Dietetic Association ਦੀਆਂ ਗਾਈਡਲਾਈਨਸ ਨੇ। ਅਮਰੀਕਾ ਕਹਿੰਦਾ ਕਿ ਚਾਲੀ ਸਾਲਾਂ ਦੀ ਸਟੱਡੀ ਬ੍ਰੇਕਫਾਸਟ ਤੇ ਹੈ ਕਿ ਜੋ ਬ੍ਰੇਕਫਾਸਟ ਸਕਿਪ ਕਰਦਾ, ਉਸ ਤੋਂ ਅਨਹੈਲਦੀ ਟ੍ਰੈਂਡ ਦਿਨ 'ਚ ਹੋ ਹੀ ਨਹੀਂ ਸਕਦਾ। ਯੈਸ, ਤੁਹਾਡੀ ਦਸ ਬਾਰਾਂ ਘੰਟੇ ਦੀ ਰਾਤ ਦੀ ਫਾਸਟਿੰਗ ਤੋਂ ਬਾਅਦ ਬ੍ਰੇਨ ਨੂੰ ਫਰੈਸ਼ ਗਲੂਕੋਜ਼ ਚਾਹੀਦੀ, ਮਸਲਸ ਨੂੰ ਫਰੈਸ਼ ਸਪਲਾਈ ਚਾਹੀਦੀ ਗਲੂਕੋਜ਼ ਦੀ। ਜੋ ਬ੍ਰੇਕਫਾਸਟ ਸਕਿਪ ਕਰਦੇ ਨੇ, ਅਕਸਰ ਟਾਇਰਡ, ਕਨਸੈਂਟਰੇਸ਼ਨ ਘੱਟ, ਇਰੀਟੇਟਡ ਰਹਿੰਦੇ ਨੇ। ਔਰ ਜੋ ਹੰਗਰ ਪੈਂਗਸ, ਮੀਨਸ ਭੁੱਖ ਲੱਗਣਾ, ਉਹ ਹੈਲਦੀ ਸਾਈਨ ਆ। ਜਿਨ੍ਹਾਂ ਨੂੰ ਲੱਗਣੋਂ ਹਟ ਗਈ, ਉਹ ਅਨਹੈਲਦੀ ਸਾਈਨ ਆ। ਬਹੁਤ ਲੋਕ ਕਹਿੰਦੇ ਸਾਨੂੰ ਆਦਤ ਪੈ ਗਈ, ਹੁਣ ਬਾਰਾਂ ਇੱਕ ਵਜੇ ਤੋਂ ਪਹਿਲਾਂ ਨਾ ਕੁਝ ਭੁੱਖ ਲੱਗਦੀ, ਨਾ ਕੁਝ ਖਾਧਾ ਜਾਂਦਾ। ਐਸੇ ਵਿੱਚ ਤੁਹਾਡੀਆਂ ਨਿਊਟ੍ਰੀਸ਼ਨ ਨੀਡਸ ਤੁਸੀਂ ਸਾਰੇ ਦਿਨ ਦੀਆਂ ਪੂਰੀਆਂ ਕਰ ਹੀ ਨਹੀਂ ਸਕਦੇ, ਜੇ ਬਾਰਾਂ ਇੱਕ ਦੋ ਵਜੇ ਤੱਕ ਤੁਸੀਂ ਖਾਲੀ ਟਪਾਤਾ। ਇਸੇ ਕਰਕੇ ਜੋ ਫਾਸਟਿੰਗ ਪ੍ਰਮੋਟਰਸ ਹੁੰਦੇ, ਇੰਟਰਨੈਸ਼ਨਲ ਡਾਕਟਰਸ ਕੋਈ ਵੀ ਦੇਖਿਓ, ਉਹਨਾਂ ਦੇ ਪ੍ਰੋਫਾਈਲ ਤੇ ਪ੍ਰੋਡਕਟਸ ਦੀਆਂ ਡੱਬੀਆਂ ਐ ਪਈਆਂ ਹੁੰਦੀਆਂ, ਜਿਵੇਂ ਬਾਜ਼ਾਰ 'ਚ ਅਚਾਰ ਵਾਲੀ ਦੁਕਾਨ ਤੇ ਅਚਾਰ ਦੀਆਂ ਡੱਬੀਆਂ ਪਈਆਂ ਲੈ ਲਓ। ਸੋ ਬੱਚਿਆਂ ਲਈ ਇਹ ਹੋਰ ਵੀ ਜ਼ਿਆਦਾ ਖਤਰਨਾਕ ਹੈ ਕਿ ਜੋ ਬੱਚੇ ਬ੍ਰੇਕਫਾਸਟ ਨਹੀਂ ਕਰਦੇ, ਉਹਨਾਂ ਦੀ ਲਰਨਿੰਗ, ਕਨਸੈਂਟਰੇਸ਼ਨ, ਕੋਗਨੀਟਿਵ ਪਾਵਰ, ਇਦਾਂ ਹੀ ਜੋ ਆਫਿਸ 'ਚ ਜਾਂਦੇ ਨੇ, ਉਹਨਾਂ ਦੀ ਹਰ ਇੱਕ ਚੀਜ਼ ਪ੍ਰਭਾਵਿਤ ਹੁੰਦੀ ਆ। ਅ, ਮੇਰਾ ਨਿੱਜੀ ਤਜਰਬਾ ਕਿ ਸਕੂਲਾਂ ਦੇ ਵਿੱਚ ਮੇਰੇ ਨਾਲ ਟੀਚਰਸ, ਹੈਡਮਾਸਟਰ, ਪ੍ਰਿੰਸੀਪਲ, ਸਭ ਨੂੰ ਪਤਾ ਕਿ ਜਿਹੜੇ ਬੱਚੇ ਸਵੇਰ ਬ੍ਰੇਕਫਾਸਟ ਕਰਕੇ ਨਹੀਂ ਆਉਂਦੇ, ਅਸੀਂ ਅਕਸਰ ਪ੍ਰੇਅਰ ਚੋਂ ਡਿੱਗਦਿਆਂ ਨੂੰ ਚੱਕਦੇ ਹਾਂ, ਚੱਕਰ ਆ ਜਾਂਦੇ ਆ ਉਹਨਾਂ ਨੂੰ। ਉਸ ਤੋਂ ਇਲਾਵਾ ਜੋ ਇਹ ਕਿਹਾ ਜਾਂਦਾ ਕਿ ਬਿਮਾਰੀਆਂ ਨਾਲ ਲੜਨ ਦੀ ਸ਼ਮਤਾ, ਕਹਿੰਦੇ ਸਟੱਡੀਜ਼ ਇਹ ਸ਼ੋਅ ਕਰਦੀ, ਮੈਂ ਨਹੀਂ ਕਹਿ ਰਿਹਾ, ਅਮਰੀਕਨ ਐਸੋਸੀਏਸ਼ਨ ਕਹਿ ਰਹੀ ਆ ਕਿ ਜੋ ਬ੍ਰੇਕਫਾਸਟ ਸਕਿਪ ਕਰਦਾ ਫਾਸਟਿੰਗ ਦੇ ਚੱਕਰਾਂ 'ਚ, central obesity, fatty liver, blood cholesterol, B P, heart disease ਦਾ ਖਤਰਾ ਆਮ ਬੰਦੇ ਨਾਲੋਂ ਵੱਧ ਹੈ। ਦੁਨੀਆ ਦੀ ਐਸੀ ਕੋਈ ਵੀ ਰਿਸਰਚ ਸਾਹਮਣੇ ਨਹੀਂ ਆਈ ਕਿ ਤੁਸੀਂ ਜੇ ਛੇ ਜਾਂ ਅੱਠ ਘੰਟੇ ਦੀ ਵਿੰਡੋ 'ਚ ਖਾਓਗੇ ਲਿਮਟਿਡ ਕੈਲਰੀਜ਼, ਉਹ ਜ਼ਿਆਦਾ weight loss ਕਰੇਗਾ ਆਲ ਡੇ ਨਾਲੋਂ। ਯੈਸ, ਜੇ ਤੁਸੀਂ ਸੋਚ ਲਿਆ ਮੈਂ ਸਤਾਰਾਂ ਸੌ ਕੈਲਰੀਜ਼ ਖਾਣੀਆਂ, ਜੇ ਉਹ ਵਿੰਡੋ 'ਚ ਖਾਓਗੇ ਜਾਂ ਸਾਰੇ ਦਿਨ 'ਚ ਖਾਓਗੇ, ਤਾਂ ਡੈਫੀਨੇਟਲੀ ਜੇ ਸਾਰੇ ਦਿਨ 'ਚ ਤੁਸੀਂ ਬੈਲੈਂਸ ਡਾਈਟ ਲੈਂਦੇ ਆ, ਬਿਮਾਰੀਆਂ ਤੋਂ ਵੀ ਬਚੋਗੇ, weight loss ਵੀ ਹੈਲਪ ਹੋਏਗੀ।